ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਿੰਦਰਪਾਲ ਕੌਰ, Pendu vlog channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਜੀ ਪਨੀਰ ਦੀ ਭੁਰਜੀ। ਇਹਦੇ ਵਾਸਤੇ ਜੀ ਆਪਾਂ ਇੱਕ ਬਾਟੀ ਆਪਣੇ ਕੋਲੇ ਪਨੀਰ ਦੀ ਹੈ, ਕਿਉਂਕਿ ਆਪਣੇ ਦੁੱਧ ਨਾ ਖਰਾਬ ਹੋ ਗਿਆ ਸੀਗਾ, ਫਰਿੱਜ 'ਚ ਰੱਖਣ ਨੂੰ ਭੁੱਲ ਗਏ ਆਪਾਂ। ਸ਼ਾਮਾਂ ਜਦੋਂ ਦੇਖਿਆ ਤੇ ਥੋੜ੍ਹਾ ਜਿਹਾ ਨਾ ਮੈਨੂੰ ਐਂ ਲੱਗਿਆ ਜਿਵੇਂ ਵੀ ਦਹੀਂ ਜਿਹੀ ਵਾਂਗੂ ਲੱਗਿਆ, ਤੇ ਆਪਾਂ ਗਰਮ ਕਰਕੇ ਉਹਨੂੰ ਤੇ ਉਹਦਾ ਪਨੀਰ ਬਣਾ ਲਿਆ। ਹੁਣ ਆਪਾਂ ਤਿਆਰ ਕਰਕੇ ਰੱਖ ਲਿਆ। ਬਾਕੀ ਸਮਾਨ ਆਪਾਂ ਦੱਸਦੇ ਇਹਦੇ ਵਾਸਤੇ। ਇੱਕ ਕੜਛੀ ਆਪਾਂ ਸਰ੍ਹੋਂ ਦੇ ਤੇਲ ਦੀ ਲਵਾਂਗੇ, ਤੁਸੀਂ ਕੋਈ ਵੀ ਤੇਲ ਯੂਜ ਕਰ ਸਕਦੇ ਹੋ। ਇੱਕ ਕੜਛੀ ਆਪਾਂ ਸਰ੍ਹੋਂ ਦੇ ਤੇਲ ਦੀ ਲੈਤੀ ਹੈ ਜੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਾਬਤ ਜੀਰਾ। ਥੋੜ੍ਹਾ ਜਿਹਾ ਤੇਲ ਨੂੰ ਗਰਮ ਹੋ ਜਾਣ ਦਿਓ। ਜ਼ਿਆਦਾ ਨਹੀਂ ਆਪਾਂ ਤੇਲ ਨੂੰ ਬਾਹਲਾ ਬਿਲਕੁਲ ਕਲਰ ਨਹੀਂ ਇਹਦਾ ਸੇਮ ਹੋਣ ਦਿੰਦੇ ਜੀ, ਕਲਰ ਬਿਲਕੁਲ ਚੇਂਜ ਨਹੀਂ ਹੋ, ਥੋੜ੍ਹਾ ਜਿਹਾ ਕਲਰ ਹਲਕਾ ਜਿਹਾ ਗਰਮ ਹੋਣ ਦੇਵਾਂਗੇ ਤੇਲ ਨੂੰ ਆਪਾਂ। ਇੱਕ ਕੜਛੀ ਆਪਾਂ ਤੇਲ ਦੀ ਲੈਤੀ ਹੈ ਜੀ। ਹੁਣ ਆਪਾਂ ਥੋੜ੍ਹਾ ਜਿਹਾ ਹਲਕਾ ਜਿਹਾ ਇਹਨੂੰ ਗਰਮ ਕਰਾਂਗੇ। ਹੁਣ ਇਹਦੇ ਵਿੱਚ ਇੱਕ ਚਮਚਾ ਪਾਵਾਂਗੇ ਆਪਾਂ ਸਾਬਤ ਜੀਰਾ। ਜੀਰੇ ਨੂੰ ਆਪਾਂ ਕਾਲਾ ਨਹੀਂ ਹੋਣ ਦੇਣਾ, ਹਲਕਾ ਜਿਹਾ ਬਰਾਊਨ ਕਰਾਂਗੇ। ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਥੋੜ੍ਹਾ ਜਿਹਾ ਟੁਕੜਾ ਅਦਰਕ ਦਾ ਕੱਟਿਆ ਹੋਇਆ ਬਰੀਕ, 2 ਹਰੀਆਂ ਮਿਰਚਾਂ, 5-6 ਕਲੀਆਂ ਲਸਣ ਦੀਆਂ, 4 ਆਪਾਂ ਪਿਆਜ਼ ਕੱਟੇ ਸੀ ਜੀ, ਉਹ ਵੀ ਆਪਾਂ ਵਿੱਚ ਹੀ ਪਾ ਦਾਂਗੇ ਨਾਲ ਹੀ। ਹੁਣ ਜਿਹੜੇ ਪਿਆਜ਼ ਆਪਾਂ ਇਹਨਾਂ ਨੂੰ ਲਾਈਟ ਬਰਾਊਨ ਹੋਣ ਤੱਕ ਪਕਾਵਾਂਗੇ।
ਪਿਆਜ਼ ਆਪਣੇ ਹਲਕੇ ਬਰਾਊਨ ਹੋ ਗਏ ਨੇ ਜੀ। ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਅੱਧਾ ਚਮਚਾ ਹਲਦੀ ਪਾਊਡਰ, ਅੱਧਾ ਚਮਚਾ ਨਮਕ, ਕਿਉਂਕਿ ਮਸਾਲੇ ਆਪਾਂ ਬਹੁਤ ਘੱਟ ਖਾਂਦੇ ਹਾਂ ਜੀ। ਹਰੀਆਂ ਮਿਰਚਾਂ ਪਹਿਲਾਂ ਪਾ ਤਿਆ ਸੀ ਵਿੱਚ, ਬਾਕੀ ਹੋਰ ਮਸਾਲਾ ਆਪਾਂ ਕੋਈ ਨਹੀਂ ਪਾਉਣਾ। ਜੇ ਤੁਸੀਂ ਗਰਮ ਮਸਾਲੇ ਪਾਉਣੇ ਤਾਂ ਪਾ ਸਕਦੇ ਹੋ, ਕਿਉਂਕਿ ਜ਼ਿਆਦਾ ਮਸਾਲੇ ਸਿਹਤ ਵਾਸਤੇ ਚੰਗੇ ਨਹੀਂ ਹੈਗੇ, ਇਸ ਕਰਕੇ ਆਪਾਂ ਬਹੁਤ ਘੱਟ ਮਸਾਲੇ ਪਾਉਣੇ ਆ। ਮਸਾਲੇ ਆਪਣੇ ਆਪਾਂ 1-2 ਮਿੰਟ ਪਕਾਵਾਂਗੇ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਪਨੀਰ। ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਗੈਸ ਦਾ ਫਲੇਮ ਆ ਜੀ ਮੀਡੀਅਮ ਤੋਂ ਲੋ ਹੀ ਰੱਖਣਾ ਗਾ ਤੇ ਆਪਾਂ ਨੂੰ 2 ਮਿੰਟਾਂ ਨੂੰ ਢੱਕ ਕੇ ਪਕਾਵਾਂਗੇ। ਜਿਹੜੇ ਨਮਕ ਮਸਾਲੇ ਵਗੈਰਾ ਵਿੱਚ ਚੰਗੀ ਤਰ੍ਹਾਂ ਰਚ ਜਾਣ। 2-3 ਮਿੰਟ ਹੋ ਗਏ ਨੇ ਜੀ। ਹੁਣ ਆਪਣੀ ਨਾ ਜਿਹੜੇ ਪਿਆਜ਼ ਉਹ ਨਰਮ ਹੋ ਗਏ, ਜਿਹੜਾ ਪਾਣੀ ਥੋੜ੍ਹਾ ਬਹੁਤਾ ਪਨੀਰ ਵਿੱਚ ਪਾਣੀ ਰਹਿ ਜਾਂਦਾ ਗਾ, ਉਹ ਵੀ ਬਿਲਕੁਲ ਸੁੱਕ ਗਿਆ। ਲਓ ਜੀ, ਆਪਣੀ ਭੁਰਜੀ ਬਣ ਕੇ ਤਿਆਰ। ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਹਰਾ ਧਨੀਆ।
ਇਹਨੂੰ ਆਪਾਂ ਇੱਕ ਪਲੇਟ 'ਚ ਕੱਢ ਲਾਂਗੇ। ਥੋੜ੍ਹਾ ਧਨੀਆ ਆਪਾਂ ਹੋਰ ਉੱਪਰ ਪਾ ਦਿੰਦੇ। ਦੇਖੋ ਕਿੰਨਾ ਸੋਹਣੀ ਲੱਗਦੀ ਹੈ ਜੀ ਆਪਣੀ, ਬਹੁਤ ਹੀ ਜਿੰਨੀ ਇਹ ਦੇਖਣ 'ਚ ਸੁੰਦਰ ਲੱਗਦੀ ਹੈ, ਉਨੀ ਖਾਣ 'ਚ ਵੀ ਬਹੁਤ ਟੇਸਟੀ ਬਣਦੀ ਹੈ ਜੀ। ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ। ਸਾਡੀ ਵੀਡੀਓ ਵਧੀਆ ਲੱਗੀ, ਲਾਈਕ ਕਰਨਾ, ਸ਼ੇਅਰ ਕਰਨਾ। ਜਿਹੜੇ ਸਾਡੇ ਚੈਨਲ 'ਤੇ ਨਵੇਂ ਨੇ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਜਿਹੜੇ ਵੀਡੀਓ ਨੂੰ ਪਹਿਲਾਂ ਦੇਖ ਰਹੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਰੱਬ ਰਾਖਾ।